ਵੇਖੋ, ਜਿਹੜੀ ਤੁਸੀਂ ਮੌੜ ਬੰਬ ਧਮਾਕੇ ਦੀ ਕੀਤੀ ਆ, ਤਿੰਨ ਬੰਦੇ ਇਹਨਾਂ ਨੇ ਪ੍ਰੋਕਲੇਮਡ ਆਫੈਂਡਰ ਜਿਹੜੇ ਉਹ ਕਹੇ ਨੇ। ਉਹਦੇ ਵਿੱਚ ਇੱਕ ਚਲਾਨ ਵੀ ਇਹਨਾਂ ਪੇਸ਼ ਕੀਤਾ ਅਦਾਲਤ ਦੇ ਵਿੱਚ। ਜੋ ਮਰਜ਼ੀ ਕਹੀ ਜਾਣ, ਉਹਦੇ ਤੇ ਕੋਈ ਵੀ ਸਿੰਸੀਅਰ ਨਹੀਂ, ਕਿਉਂਕਿ ਉਹਦੀਆਂ ਪੈੜਾਂ ਜਿਹੜੀਆਂ ਨੇ ਉਹ ਸੌਦਾ ਸਾਧ ਦੇ ਡੇਰੇ ਜਾਂਦੀਆਂ ਨੇ। ਇੱਕ ਗੁਰਮੇਜ ਸਿੰਘ ਉਹਦਾ ਮੈਨੇਜਰ ਹੈ, ਇੱਕ ਅਮਰੀਕ ਸਿੰਘ ਉਹਦਾ ਇਲੈਕਟ੍ਰੀਸ਼ੀਅਨ ਹੈ ਤੇ ਇੱਕ ਮੁੰਡਾ ਹੋਰ ਹੈ। ਤੇ ਜਿਹੜੀ ਗੱਡੀ ਆਈਈਡੀ ਤੇ ਲਾਇਆ ਗਿਆ ਸੀ ਉੱਥੇ ਬਲਾਸਟ ਕਰਨ ਵਾਸਤੇ, ਉਹ ਸੌਦਾ ਸਾਧ ਦੀ ਜਿਹੜੀ ਵਰਕਸ਼ਾਪ ਸੀ ਉੱਥੇ ਲਾਇਆ ਗਿਆ ਸੀ। ਹੁਣ ਜਦੋਂ ਸੌਦਾ ਸਾਧ ਵਾਲੇ ਵਾਸਤੇ ਤਿੰਨ ਬੰਦਿਆਂ ਦੀ ਜਾਂਚ ਗਈ ਤੇ ਇਹਨਾਂ ਨੇ ਮੁੜ ਕੇ ਜਾਂਚ ਬੰਦ ਕਰਤੀ ਵੀ ਗਾਂਹ ਨਹੀਂ ਜਾਣਾ, ਜੇ ਗਾਂਹ ਗਏ ਤੇ ਵੋਟਾਂ ਦਾ ਸੱਤਿਆਨਾਸ਼ ਹੋ ਸਕਦਾ। ਉਹਦੇ ਕੇਸ ਦਾ ਕੁਝ ਨਹੀਂ ਬਣਿਆ, ਨਾ ਬਣਨਾ। ਹਾਲੀ ਕਿ ਜਸਵਿੰਦਰ ਜਿਹੜਾ ਜਿਹੜਾ ਜੱਸੀ ਜਿਹੜਾ ਜੱਸੀ ਕੁੜਮ ਸੀ, ਹਰਮਿੰਦਰ ਜੱਸੀ ਦਾ ਕੁੜਮ ਸੀਗਾ, ਉੱਥੋਂ ਇਲੈਕਸ਼ਨ ਲੜ ਰਿਹਾ ਸੀ। ਪੰਜ ਬੱਚੇ ਤੇ ਦੋ ਹੋਰ ਵਿਅਕਤੀ, ਸੱਤ ਬੰਦੇ ਉਸ ਮੌਤ ਧਮਾਕੇ 'ਚ ਮਾਰੇ ਗਏ ਸੀ। ਅਜੇ ਤੱਕ ਉਹਦਾ ਬਣਿਆ ਨਹੀਂ ਦਾ ਬਣਨਾ ਕੁਛ ਹੈਗਾ ਜੀ। ਅਗਲੀ ਗੱਲ ਜਿਹੜੀ ਤੁਸੀਂ ਕੀਤੀ ਆ ਬੰਦੀ ਸਿੰਘਾਂ ਦੀ, ਜਿਹੜੀ ਇਹ ਗੱਲ ਕੀਤੀ ਆ, ਤੇ ਇਹ ਤੇ ਵੇਖੋ ਕੱਲ ਪ੍ਰੈਸ ਨੂੰ ਕਰਕੇ ਆਪ ਇੰਨੀ ਗੱਲ ਕਹੀ ਆ ਬਲਤੇਜ ਪੰਨੂ ਨੇ ਵੀ ਪੈਂਤੀ ਸੌ ਵੀਹ ਬੰਦੇ ਹਿਰਾਸਤ 'ਚ ਲਏ ਗਏ। ਪੰਦਰਾਂ ਸੌ ਨੜਿਨਵੇਂ ਇਤਿਹਾਸ ਵਿੱਚ ਪੰਦਰਾਂ ਸੌ ਨੜਿਨਵੇਂ ਜਿਹੜੇ ਉਹ ਹਿਰਾਸਤ ਲਏ ਗਏ ਤੇ ਪੈਂਤੀ ਸੌ ਵੀਹ ਗ੍ਰਿਫਤਾਰ ਕੀਤੇ ਗਏ। ਕਰੀਬ ਕਰੀਬ ਤੁਸੀਂ ਚਾਰ ਹਜ਼ਾਰ ਤੋਂ ਉੱਪਰ, ਇਹਨਾਂ ਦੀ ਆਪਣੀ ਪਹਿਲੀ ਫਿਗਰ ਅਠਤਾਲੀ ਸੌ ਛਪੰਜਾ ਆਈ ਸੀਗੀ। ਮੈਂ ਅੱਗੇ ਵੀ ਗੱਲ ਕੀਤੀ ਵੀ ਸਾਡੇ ਇੱਥੇ ਛੇਹਰਟੇ ਥਾਣੇ ਦੇ ਵਿੱਚ ਇੱਕ ਏਐਸਆਈ ਜਾਂਦਾ ਤੇ ਗੱਡੀ ਭਰ ਕੇ ਵਡਾਲੀ ਪਿੰਡ ਚੋਂ ਲੈ ਆਉਂਦਾ, ਤੇ ਮੇਰੇ ਕੋਲ ਕਿਸੇ ਨੇ ਅਪਰੋਚ ਕੀਤੀ ਵੀ ਸਾਨੂੰ ਪਤਾ ਕਰ ਦਿਓ ਵੀ ਸਾਡੇ ਮੁੰਡੇ ਨੂੰ ਕਿਹੜੇ ਕੇਸ ਵਿੱਚ ਫੋਨ ਕੀਤਾ। ਤੇ ਜਿਹੜਾ ਡੀਐਸਪੀ ਸੀ ਮਹਾਂ ਝੂਠਾ ਬੰਦਾ, ਉਹਨੇ ਝੂਠ ਬੋਲ ਕੇ ਕਈ ਵਾਰੀ ਬੇਇੱਜ਼ਤੀ ਕਰਾਈ ਆਪਣੀ। ਉਹ ਮੈਨੂੰ ਕਹਿੰਦਾ ਜੀ ਵੇਖੋ ਜੀ ਉਹਦੇ ਨਸ਼ਿਆਂ 'ਚ ਫੜੇ ਨੇ ਸੀ ਜੀ, ਤੇ ਅੱਜ ਮੈਨੂੰ ਪਤਾ ਲੱਗਾ ਮੇਰੇ ਕੋਲ ਤਾਂ ਸੱਤ ਇਕਵੰਜਾ ਕਿ ਇੱਕ ਸੌ ਨੌ 'ਚ ਚਲਾਨ ਕੀਤਾ, ਉਹਦੀ ਜ਼ਮਾਨਤ ਵੀ ਹੋ ਗਈ। ਕਿਉਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ ਤੁਸੀਂ? ਤੇ ਜਿਹੜਾ ਉਹ ਉੱਥੇ ਏਸੀ ਲੈ ਕੇ ਗਿਆ ਸੀਗਾ, ਉਹ ਵੀਹ ਹਜ਼ਾਰ ਮੰਗੀ ਜਾਂਦਾ, ਵੀਹ ਹਜ਼ਾਰ ਦੇ ਤੇ ਬੰਦਾ ਦੇ। ਮੈਂ ਤੁਹਾਨੂੰ ਅੱਗੇ ਵੀ ਕਿਹਾ ਇੱਥੇ ਵੀ ਅਮਨਦੀਪ ਕੁੜੀ ਇੱਕ ਇੰਸਪੈਕਟਰ ਇੱਕ ਲੇਡੀ ਨੂੰ ਚੁੱਕ ਲਿਆਈ, ਕੁੱਟਮਾਰ ਕੀਤੀ ਉਹਨੂੰ, ਪੁੱਠਾ ਲਟਕਾਇਆ ਉਹਨੂੰ ਲੇਡੀ ਨੂੰ, ਤੇ ਮੁੜ ਕੇ ਵੀਹ ਹਜ਼ਾਰ ਲੈ ਕੇ ਛੱਡ ਦਿੱਤਾ। ਇਹ ਰਿਕਾਰਡ ਹੈ, ਲੋਕ ਰੌਲਾ ਪਾਉਂਦੇ ਇੱਥੇ। ਜਿਹੜੀ ਸਰਕਾਰ ਆ ਉਹਨੇ ਇਹ ਨਹੀਂ ਕਿਹਾ ਵੀ ਤੁਸੀਂ ਨਜਾਇਜ਼ ਬੰਦੇ ਨਹੀਂ ਫੜਨੇ, ਇਹ ਕਿਹਾ ਵਾ ਵੀ ਤੁਸੀਂ ਨਸ਼ੇ ਬੰਦ ਕਰੋ ਜੋ ਮਰਜ਼ੀ ਹੋ ਜਾਏ, ਨਸ਼ੇ ਬੰਦ ਕਰੋ ਤੇ ਗੈਂਗਸਟਰ ਨੂੰ ਨੱਥ ਪਾਓ। ਕੀ ਗੈਂਗਸਟਰ ਨੂੰ ਨੱਥ ਪੈ ਗਈ ਹੈ? ਕੀ ਨਸ਼ੇ ਬੰਦ ਹੋ ਗਏ ਨੇ?
ਕੁਇੰਟਲ ਕੁਇੰਟਲ ਨਸ਼ਾ ਸਰਹੱਦੀ ਖੇਤਰ ਚੋਂ ਫੜਿਆ ਜਾ ਰਿਹਾ ਵਾ। ਅੰਮ੍ਰਿਤਸਰ ਦੇ ਵਿੱਚ ਕੱਲ੍ਹ ਵੀ ਨਸ਼ਾ ਫੜਿਆ ਗਿਆ ਪੰਜਾਹ ਕਿਲੋ, ਪਰਸੋਂ ਵੀ ਫੜਿਆ ਗਿਆ, ਚੌਥੀ ਫੜਿਆ। ਕਹਿੰਦੇ ਜੀ ਡਰੋਨ ਰਾਹੀਂ ਪਾਕਿਸਤਾਨ ਤੋਂ ਆਉਂਦਾ ਵਾ। ਤੇ ਭਗਵੰਤ ਮਾਨ ਜੀ, ਇੱਥੇ ਮਸਕਰੀਆਂ ਕਰਕੇ ਕੰਮ ਨਹੀਂ ਚੱਲਣਾ। ਤੁਸੀਂ ਕਿਹਾ ਸੀ ਐਂਟੀ ਡਰੋਨ ਸਿਸਟਮ ਬਣਾਇਆ ਤੇ ਅਸੀਂ ਬਣਾਇਆ ਪੰਜਾਬ ਸਰਕਾਰ ਨੇ, ਬਾਕੀ ਕਿਸੇ ਸਟੇਟ ਕੋਲ ਨਹੀਂ ਹੈਗਾ। ਤੇ ਤੁਹਾਡਾ ਐਂਟੀ ਡਰੋਨ ਸਿਸਟਮ ਕਿੱਥੇ ਚਲਾ ਗਿਆ ਫਿਰ ਜੀ? ਜੇ ਉਹ ਆਂਹਦੇ ਵੀ ਡਰੋਨ ਰਾਹੀਂ ਇਹ ਨਸ਼ੇ ਆਉਂਦੇ ਨੇ, ਹਥਿਆਰ ਆਉਂਦੇ ਨੇ, ਤੇ ਫਿਰ ਤੁਹਾਡਾ ਐਂਟੀ ਡਰੋਨ ਸਿਸਟਮ ਕਿੱਥੇ ਹੈ, ਦੱਸ ਦਿਓ ਸਾਨੂੰ ਤੁਸੀਂ। ਇਸ ਕਰਕੇ ਨਸ਼ਿਆਂ ਦੀ ਤੇ ਗੈਂਗਸਟਰਾਂ ਦੀ ਆੜ ਵਿੱਚ ਜਿਹੜੀ ਪੁਲਿਸ ਆ ਉਹਦੀ ਪੂਰਾ ਲਾਹੌਰ ਲੱਗਾ ਪਿਆ ਸੀ ਪੂਰੀ ਤਰ੍ਹਾਂ ਬਕਾਇਦਾ ਤੌਰ ਤੇ ਉਹ ਲੋਕਾਂ ਨੂੰ ਲੁੱਟ ਰਹੇ ਨੇ। ਜਿੰਨੀ ਕਰਪਸ਼ਨ ਇਸ ਸਰਕਾਰ ਦੇ ਵਿੱਚ, ਇੰਨੀ ਕਰਪਸ਼ਨ ਇਸ ਤੋਂ ਪਹਿਲਾਂ ਕਦੀ ਹੋਈ ਨਹੀਂ। ਕਿਤਨੇ ਕੋਈ ਮਾੜੀ ਮੋਟੀ ਸੁਣਵਾਈ ਹੁੰਦੀ ਸੀ, ਕੋਈ ਲੀਡਰ ਫੋਨ ਕਰਦਾ ਸੀਗਾ, ਕੋਈ ਪੱਤਰਕਾਰ ਵੀ ਫੋਨ ਕਰ ਦਿੰਦਾ ਸੀ, ਕੋਈ ਹੋਰ ਬੰਦਾ ਫੋਨ ਕਰ ਦਿੰਦਾ ਸੀ ਰਿਪਿਊਟਡ ਆਦਮੀ, ਤੇ ਉਹਨੂੰ ਅਗਲੇ ਸੱਚੀ ਗੱਲ ਦਿੰਦੇ ਸੀ ਵੀ ਆਹ ਗੱਲ ਇਹੀ ਹੈ। ਇੱਥੇ ਤੇ ਝੂਠ ਹੀ ਬੋਲੀ ਜਾਂਦੇ ਆ। ਅੱਜ ਜਿਵੇਂ ਛਾਟੜਾ ਡੀਐਸਪੀ ਸ਼ਿਵਦਰਸ਼ਨ ਸਿੰਘ, ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹੇ ਜਿਹੜੇ ਅਫਸਰ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਾਂਚ ਕੀਤੀ ਜਾਵੇ, ਜਿਨ੍ਹਾਂ ਨੂੰ ਪੈਸੇ ਦੇ ਕੇ ਛੱਡਿਆ ਗਿਆ ਤੇ ਜਿਹੜੇ ਨਜਾਇਜ਼ ਧੱਕੇ ਗਏ ਨੇ। ਇਹੀ ਹਾਲ ਇਹਨਾਂ ਨੇ ਉਦੋਂ ਕੀਤਾ ਸੀਗਾ ਜਦੋਂ ਪੰਜਾਬ 'ਚ ਅੱਤਵਾਦ ਸੀਗਾ। ਇੰਨੀ ਹਾਲਤ ਮਾੜੀ ਸੀ, ਪਤਾ ਨਹੀਂ ਜਿਹੜਾ ਨੌਜਵਾਨ ਉਦੋਂ ਲੋਕੀ ਪਤਾ ਕੀ ਕਹਿੰਦੇ ਸੀ, ਜਿਵੇਂ ਅੱਜ ਕੱਲ੍ਹ ਕੁੜੀਆਂ ਵੇਲੇ ਸਿਰ ਘਰ ਆ ਜਾਣ, ਉਦੋਂ ਕਹਿੰਦੇ ਸੀ ਮੁੰਡੇ ਵੇਲੇ ਸਿਰ ਘਰ ਆ ਜਾਣ। ਜਿਹੜਾ ਮੁੰਡਾ ਘਰੋਂ ਜਾਂਦਾ ਸੀ ਤੇ ਮਗਰੋਂ ਪਾਸੇ ਮਾਂ, ਜਿਹੜਾ ਮਾਂ ਪਿਓ ਸੀ ਉਹਦਾ ਜਿਹੜਾ ਦਿਲ ਸੀ ਧੱਕ ਧੱਕ ਕਰਦਾ ਸੀ, ਪਤਾ ਨਹੀਂ ਵਾਪਸ ਆਉਣਾ ਕਿ ਨਹੀਂ ਆਉਣਾ ਇਹਨੇ, ਕਿੱਥੇ ਫੜ ਲੈਣਾ ਸੀ ਆਰ ਪੀ ਨੇ ਤੇ ਪੁਲਿਸ ਨੇ। ਤੇ ਭੱਠਲ ਨੇ ਤਾਂ ਸਭ ਕੁਝ ਨੰਗਾ ਕਰਕੇ ਰੱਖਤਾ। ਇਹਦਾ ਮਤਲਬ ਉਸੇ ਪੈਟਰਨ ਤੇ ਹੁਣ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਬਲਾਸਟ ਤੇ ਬਲਾਸਟ ਹੋ ਰਹੇ ਨੇ। ਇਸ ਕਰਕੇ ਇਹ ਜਿਹੜੀ ਗੋਰਖ ਧੰਦਾ ਸ਼ੁਰੂ ਕੀਤਾ ਨੇ, ਇਹਦੇ ਤੇ ਕੰਟਰੋਲ ਕੀਤਾ ਜਾਣਾ ਚਾਹੀਦਾ ਵਾ ਹਾਇਰ ਅਥਾਰਟੀ ਨੂੰ। ਇੱਥੇ ਇੱਕ ਮੈਂ ਵੱਡੇ ਅਫਸਰ ਦੀ ਗੱਲ ਕਰਦਾ ਅੰਮ੍ਰਿਤਸਰ ਦੀ, ਕਹਿੰਦੇ ਦੋ ਕਰੋੜ ਰੁਪਏ ਦੇ ਕੇ ਲੱਗਾ ਉਹ। ਇੱਥੇ ਇੱਕ ਮੱਛੀ ਵਾਲਾ ਸੀਗਾ, ਨਸ਼ਿਆਂ ਦੇ ਵਿੱਚ ਉਹਦੇ ਕੋਲੋਂ ਵੀ ਦੋ ਕਰੋੜ ਰੁਪਏ ਕਹਿੰਦੇ ਲਿਆ, ਉਹਦਾ ਆਪਣਾ ਵੱਡਾ ਕਾਰੋਬਾਰ। ਇਹ ਚਰਚਾਵਾਂ ਨੇ, ਜੇ ਚਰਚਾਵਾਂ ਚੱਲਦੀਆਂ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਸੱਚੀ ਗੱਲ ਨਿਕਲਦੀ ਹੈ।
ਇਹ ਗੋਰਖ ਧੰਦੇ ਜੇ ਪਾਰ ਜੇ ਸਰਕਾਰ ਨੇ ਬੰਦ ਨਾ ਕੀਤੇ, ਇਹ ਮਤ ਸੋਚੇ ਵੀ ਸਾਡੀ ਸਰਕਾਰ ਰਿਪੀਟ ਹੋ ਜਾਏਗੀ। ਲੋਕਾਂ ਨੇ ਤੁਹਾਨੂੰ ਪਾਥੀਆਂ ਤੇ ਤੁਹਾਡਾ ਇੱਟਿਆਂ ਨਾਲ ਸਵਾਗਤ ਕਰਨਾ ਪਿੰਡਾਂ ਦੇ ਵਿੱਚ। ਜਿਨ੍ਹਾਂ ਨੇ ਬੱਚੇ ਨਜਾਇਜ਼ ਢੱਕ ਦਿੱਤੇ, ਉਹਨਾਂ ਦੇ ਵਿਚਾਰਿਆਂ ਦਾ ਕਿਉਂ ਕਿਉਂ ਉਹਨਾਂ ਵੋਟ ਪਾਉਣਗੇ? ਇਸ ਕਰਕੇ ਸੁਖਵਿੰਦਰ ਜੀ, ਇਹ ਗੋਰਖ ਧੰਦਾ ਚੱਲਿਆ ਸੀਗਾ ਜਦੋਂ ਅੱਤਵਾਦ ਦਾ ਟਾਈਮ ਸੀਗਾ, ਉਦੋਂ ਵੀ ਪੁਲਿਸ ਵਾਲਿਆਂ ਨੇ ਮੋਟੀਆਂ ਮੋਟੀਆਂ ਰਕਮਾਂ ਵਸੂਲੀਆਂ। ਉਹਨਾਂ ਦੇ ਕਰੋੜਾਂ ਰੁਪਏ ਜਿਹੜੇ ਵੇਖੋ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਬੰਦਾ ਵਾ, ਛੋਟਾ ਜਿਹਾ ਵੱਡਾ ਲੈ ਲਓ, ਜਿਹੜਾ ਡੀਆਈਜੀ ਹੈ, ਜਿਹਦੇ ਘਰੋਂ ਹੀ ਸਾਢੇ ਸੱਤ ਕਰੋੜ ਫੜਿਆ ਗਿਆ, ਘਰੋਂ ਹੀ। ਬਾਕੀ ਕੀ ਰਹਿ ਗਿਆ? ਜੇ ਜਾਇਦਾਦ ਦਾ ਲੇਖਾ ਜੋਖਾ ਘੱਟੋ ਘੱਟ ਪੰਜ ਸੌ ਲੈ ਕੇ ਸੱਤ ਸੌ ਕਰੋੜ ਜਾਇਦਾਦ ਉਹਦੇ ਕੋਲੇ। ਇੰਨੀ ਕਰਨੀ ਕੀ ਮੈਨੂੰ ਦੱਸ ਦਿਓ ਤੁਸੀਂ, ਕਿੱਥੇ ਲੈ ਕੇ ਜਾਣੀ ਜਾਇਦਾਦ ਉਹ? ਉਹ ਤਾਂ ਜੇ ਟ੍ਰੇਲਰ ਆ, ਜੇ ਕਿਤੇ ਪੂਰੀ ਗੇਮ ਸ਼ੁਰੂ ਕਰ ਦੇ ਨਾ ਤੁਸੀਂ, ਤੇ ਫਿਰ ਖਿੱਦੋ ਫੋਲੇ ਫਿਰ ਲੀਰਾਂ ਹੀ ਲੀਰਾਂ ਨਿਕਲੀਆਂ, ਲੀਰਾਂ ਹੀ ਲੀਰਾਂ। ਤਰਨਤਾਰਨ ਪੁਲਿਸ ਜਿਹੜੀ ਸੀ ਦੋ ਵਿਅਕਤੀਆਂ ਦਾ ਨੌਜਵਾਨ ਦਾ ਪਿੱਛਾ ਕਰ ਰਹੀ ਸੀ। ਉਹਨਾਂ ਨੂੰ ਕੋਈ ਸ਼ੱਕ ਹੋਊਗਾ, ਸ਼ੱਕੀ ਹੋਣਗੇ, ਤੇ ਉਹ ਬੰਦੇ ਜਿਹੜੇ ਸੀ ਜਦੋਂ ਪਿੱਛਾ ਕਰ ਰਹੀ ਸੀ ਉਹਨਾਂ ਨੂੰ ਪਤਾ ਲੱਗਿਆ ਤੇ ਉਹ ਦਰਬਾਰ ਸਾਹਿਬ ਚ ਐਂਟਰ ਕਰ, ਤਿੰਨ ਮੁਲਾਜ਼ਮ ਸਿਵਲ ਦੇ ਵਿੱਚ ਉਹਨਾਂ ਦੇ ਉਹ ਵੀ ਐਂਟਰ ਕਰ ਗਏ ਤੇ ਉਹਨਾਂ ਨੇ ਫੜ ਲਿਆ ਉਹਨੂੰ। ਉਹਨਾਂ ਰੌਲਾ ਪਾਤਾ। ਟਾਸਕ ਫੋਰਸ ਵਾਲੇ ਜਦੋਂ ਵਿੱਚ ਪਈ ਟਾਸਕ ਫੋਰਸ, ਤੁਸੀਂ ਕਿਹਦੀ ਇਜਾਜ਼ਤ ਨਾਲ ਐਂਟਰ ਕੀਤਾ? ਪੁਲਿਸ ਨੂੰ ਕਿਹਾ ਵੀ ਕਿਹਦੀ ਇਜਾਜ਼ਤ ਨਾਲ ਤੁਸੀਂ ਅੰਦਰ ਆਏ ਫੜਨ ਵਾਸਤੇ ਤੁਸੀਂ? ਉਹਨਾਂ ਨੇ ਉਹ ਪੁਲਿਸ ਵਾਲੇ ਜਿਹੜੇ ਸੀ ਇੱਕ ਵੱਖਰੇ ਕਮਰੇ 'ਚ ਬੰਦ ਕਰ ਦਿੱਤੇ, ਉਹ ਨੌਜਵਾਨ ਤੇ ਛੱਡ ਤੇ। ਉਹਨਾਂ ਨੂੰ ਪੁੱਛਿਆ ਤੁਸੀਂ ਇਜਾਜ਼ਤ ਕਿਹਦੀ ਲੈ ਕੇ ਆਏ ਹੋ? ਇਹ ਪ੍ਰਬੰਧ ਸ਼੍ਰੋਮਣੀ ਕਮੇਟੀ ਦਾ। ਤੁਹਾਡੇ ਸ਼ਹਿਰ ਦੇ ਗੁਰਿੰਦਰ ਸਿੰਘ ਢਿੱਲੋਂ, ਜਾ ਕੇ ਪੁੱਛ ਲਿਓ ਉਹਨਾਂ ਨੂੰ, ਇਹ ਐਸਪੀ ਹੁੰਦੇ ਸੀ ਜਦੋਂ ਬੇਅੰਤ ਸਿੰਘ ਸਰਕਾਰ ਸੀਗੀ, ਤੇ ਬੇਅੰਤ ਸਿੰਘ ਦੀ ਸਰਕਾਰ ਤੇ ਡੇਢ ਦੋ ਸੌ ਮੁਲਾਜ਼ਮ ਲੈ ਕੇ ਪਰਕਰਮਾ ਜਾ ਵੜੇ ਸਿਵਲ ਦੇ ਵਿੱਚ, ਜਾ ਸਕਦੇ ਕੋਈ ਗੱਲ ਨਹੀਂ, ਕਿਸੇ ਨੂੰ ਕੁਛ ਕਿਹਾ ਨਹੀਂ। ਤੇ ਉਹਨੇ ਜਿਹੜਾ ਹੁੰਦਾ ਸੀ ਟੌਹੜੇ ਦਾ ਪੀਏ ਦਲਮੇਘ ਸਿੰਘ, ਸੈਕਟਰੀ ਰਿਟਾਇਰ ਹੋਏ ਨੇ, ਉਹਨਾਂ ਨੇ ਇਹਨੂੰ ਢਿੱਲੋਂ ਨੂੰ ਕਿਹਾ ਵੀ ਢਿੱਲੋਂ ਸਾਹਿਬ ਮੈਨੂੰ ਇਹ ਦੱਸੋ ਵੀ ਦਰਬਾਰ ਸਾਹਿਬ ਕੰਪਲੈਕਸ ਪੁਲਿਸ ਦਾ ਪ੍ਰਬੰਧ ਆ ਕਿ ਐਸਜੀਪੀਸੀ ਦਾ? ਉਹ ਕਹਿੰਦਾ ਐਸਜੀਪੀਸੀ ਦਾ। ਕਹਿੰਦਾ ਫਿਰ ਤੁਸੀਂ ਬਾਹਰ ਚਲੋ, ਪੁਲਿਸ ਕਿਉਂ ਆਈ ਫਿਰ ਇੱਥੇ, ਸਾਨੂੰ ਦੱਸੋ, ਅਸੀਂ ਬੰਦਾ ਫੜ ਕੇ ਦਿਆਂਗੇ ਤੁਹਾਨੂੰ। ਉਹਨਾਂ ਦਾ ਤਤਕਾਰ ਹੋ ਗਿਆ। ਉਹਨੇ ਦਿਲਮੇਘ ਨੂੰ ਚੁੱਕਿਆ ਤੇ ਕੋਤਵਾਲੀ ਥਾਣੇ ਬੰਦ ਕਰ। ਹਾਲਾਤ ਮਾੜੇ ਸੀਗੇ, ਮੁਕਾਬਲਾ ਵੀ ਬਣ ਸਕਦਾ ਸੀ ਤੇ ਝੂਠੇ ਕੇਸ ਵੀ ਪੈ ਸਕਦੇ ਸੀ। ਹੁਣ ਦਿਲਮੇਘ ਸਿੰਘ ਬਾਸੀਆਂ ਲੈ ਰਹੇ ਨੇ ਬੈਠੇ, ਕਰਤਾਰ ਸਿੰਘ ਟੱਕਰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਦੇ ਬਾਰੇ ਕਹਿੰਦੇ ਹੁੰਦੇ ਸੀਗੇ, ਜਿੱਥੇ ਸਰਕਾਰ ਉੱਥੇ ਕਰਤਾਰ। ਸਰਕਾਰ ਕਾਂਗਰਸ ਦੀ ਹੋਵੇ ਦੀ ਤਾਂ ਵੀ ਚੱਲਦੀ ਸੀ, ਸਰਕਾਰ ਅਕਾਲੀਆਂ ਦੀ ਤਾਂ ਵੀ ਚੱਲਦੀ ਸੀ, ਉਹ ਮੁੱਖ ਮੰਤਰੀ ਨੇੜੇ ਨਾ ਹਰਕਦੇ। ਉਹ ਫਿਰ ਉਹਨੂੰ ਅਪਰੋਚ ਕੀਤੀ ਕਿਸੇ ਤਰੀਕੇ ਨਾਲ ਕਿ ਉਹਦੀ ਮੁੱਖ ਮੰਤਰੀ ਸਿੱਧੀ ਗੱਲ ਸੀਗੀ। ਉਹਨੇ ਫਿਰ ਮੁੱਖ ਮੰਤਰੀ ਨੂੰ ਫੋਨ ਕੀਤਾ ਵੀ ਹੁਣ ਮੋਰਚਾ ਲੱਗੂ। ਕਹਿੰਦਾ ਕਿਉਂ ਮੋਰਚਾ ਲੱਗੂ? ਕਹਿੰਦਾ ਵੀ ਟੌਹੜੇ ਦਾ ਪੀਏ ਫੜ ਕੇ ਤੇਰੇ ਐਸਪੀ ਨੇ ਅੰਦਰ ਕਰ ਦਿੱਤਾ ਤੇ ਝਗੜਾ ਇਸ ਗੱਲ ਦਾ ਸਿਰਫ ਹੋਇਆ, ਹੋਰ ਕੋਈ ਗੱਲ ਨਹੀਂ ਹੋਈ। ਤੇ ਹੁਣ ਮੋਰਚਾ ਲੱਗੂ ਟੌਹੜੇ ਦਾ ਪੀਏ, ਤੇ ਜੇ ਮੋਰਚਾ ਲੱਗੂਗਾ ਤੇ ਫਿਰ ਤੁਹਾਡੀ ਸਰਕਾਰ ਤਾਂ ਅੱਗੇ ਡਾਵਾਂਡੋਲ ਤੁਰੀ ਫਿਰਦੀ ਹੈ, ਤੇ ਸਰਕਾਰ ਤੋੜਨ ਲੱਗਿਆ ਕੇਂਦਰ ਨੇ ਪੰਜ ਮਿੰਟ ਲਾਉਣੇ ਮੁੜ। ਤੇ ਬੇਅੰਤ ਸਿੰਘ ਦੇ ਕਹਿਣ ਦੇ ਉੱਤੇ ਉਹਨੂੰ ਦਲਮੇਘ ਨੂੰ ਛੱਡਿਆ ਗਿਆ ਸੀ ਤੇ ਫਿਰ ਝਾੜ ਝੰਮ ਕੀਤੀ ਗਈ ਐਸਪੀ ਦੀ ਵੀ ਤੂੰ ਕਿਹੜਾ ਨਵਾਂ ਪੰਗਾ ਪਾ ਲਿਆਈ, ਅੱਗੇ ਤੇ ਸਾਡੀ ਸਰਕਾਰ ਜਿਹੜੀ ਉਹਦੇ ਜਿਹੜਾ ਦੋ ਫੁੱਟ ਉੱਚੀ ਤੁਰੀ ਫਿਰਦੀ ਹੈ ਧਰਤੀ ਤੋਂ। ਇਸ ਕਰਕੇ ਪਹਿਲੀ ਵਾਰ ਐਂਟਰ ਨਹੀਂ ਕੀਤੀ। ਪੁਲਿਸ ਸੇ ਅਕਸਰ ਐਂਟਰ ਕਰਦੀ ਰਹੀ ਹੈ। ਜਦੋਂ ਉੱਨੀ ਸੌ ਪਚਵੰਜਾ ਦੇ ਵਿੱਚ ਅੰਦਰ ਗੋਲੀ ਚੱਲੀ ਤੈਨੂੰ ਪਤਾ ਉਦੋਂ ਵੀ ਐਂਟਰ ਕੀਤੀ ਹੈ। ਮੁੱਖ ਮੰਤਰੀ ਭੀਮ ਸਿੰਘ ਸੱਚਰ ਨੇ akal takhat ਜਾ ਕੇ ਮਾਫੀ ਮੰਗੀ ਸੀ ਗਲਤੀ ਦੀ, ਆਪਣੀ ਗਲਤੀ ਹੋਈ ਹੈ ਜੀ, ਪਹਿਲੀ ਵਾਰ ਐਂਟਰ ਨਹੀਂ ਕੀਤੀ। ਪੁਲਿਸ ਦਾ ਆਖਰ ਅਕਸਰ ਉੱਤੇ ਦਬਾ ਦਬਦਬਾ ਹੈਗਾ, ਪੱਕੇ ਤੌਰ ਤੇ ਉੱਥੇ ਟੀਮਾਂ ਲੱਗੀਆਂ ਨੇ ਚੌਵੀ ਘੰਟੇ ਜਿਹੜੀਆਂ ਉੱਥੇ ਨਿਗਰਾਨੀ ਕਰਦੀਆਂ ਨੇ ਵੀ ਕੌਣ ਆਉਂਦਾ ਹੈ ਕੌਣ ਜਾਂਦਾ, ਉਹ ਮਿੰਟ ਮਿੰਟ ਦੀ ਰਿਪੋਰਟ ਉੱਪਰ ਚੰਡੀਗੜ੍ਹ ਤੱਕ ਦਿੰਦੇ। ਜਿਹੜਾ ਰੋਜ਼ ਆਉਂਦਾ ਉਹਦੀ ਰਿਪੋਰਟ ਜਾਂਦੀ ਵੀ ਰੋਜ਼ ਆਉਂਦਾ ਜੀ, ਉਹਦੇ ਪਿੱਛੇ ਵੀ ਉਹਦਾ ਐਡਰੈਸ ਪਤਾ ਕੀਤਾ ਜਾਂਦਾ ਵੀ ਇਹਦੀ ਕੀ ਕੀ ਗਤੀਵਿਧੀਆਂ ਹੈਗੀਆਂ। ਇਸ ਕਰਕੇ ਪੁਲਿਸ ਉੱਥੇ ਅੰਦਰ ਰਹਿੰਦੀ ਹੈ। ਲੇਕਿਨ ਆਹ ਜਿਹੜੀ ਘਟਨਾ ਵਾਪਰੀ ਸੀ ਪੁਲਿਸ ਹੀ ਦੂਸਰੇ ਜ਼ਿਲ੍ਹੇ ਦੀ ਅੰਮ੍ਰਿਤਸਰ ਸ਼ਹਿਰ ਦੀ ਹੁੰਦੀ, ਸ਼ਾਇਦ ਇਹ ਘਟਨਾ ਨਾ ਵਾਪਰਦੀ। ਲੇਕਿਨ ਇਹ ਗੱਲ ਠੀਕ ਆ, ਪ੍ਰਬੰਧ ਉੱਥੇ ਸ਼੍ਰੋਮਣੀ ਕਮੇਟੀ ਦਾ ਵਾ, ਲੇਕਿਨ ਸ਼੍ਰੋਮਣੀ ਕਮੇਟੀ ਸਰਕਾਰ ਤੋਂ ਉੱਪਰ ਨਹੀਂ। ਜੇ ਉਹੀ ਬੰਦੇ ਜਾ ਕੇ ਸਕੱਤਰ ਨੂੰ ਕਹਿੰਦੇ, ਪ੍ਰਧਾਨ ਨੂੰ ਕਹਿੰਦੇ ਵੀ ਸਾਨੂੰ ਆਹ ਬੰਦੇ ਲੋੜੀਂਦੇ ਆ ਤੇ ਤੁਹਾਡੇ ਅੰਦਰ ਇੱਥੇ ਬਕਾਇਦਾ ਤੌਰ ਤੇ ਉਹ ਲੈ ਕੇ ਬੈਠੇ ਨੇ, ਪਨਾਹ ਲੈ ਕੇ ਬੈਠੇ ਨੇ। ਜਦੋਂ ਇੱਕ ਵਿਅਕਤੀ ਨੇ, ਕੁੰਵਰ ਵਿਜੇ ਪ੍ਰਤਾਪ ਐਸਐਸਪੀ ਸੀ, ਪਹਿਲੀ ਵਾਰੀ ਬੇਅਦਬੀ ਕੀਤੀ ਦਰਬਾਰ ਸਾਹਿਬ, ਉਹਨੂੰ ਫੜਿਆ ਤੇ ਫੜ ਕੇ ਤੇ ਉਹਨੂੰ ਇਹਨਾਂ ਛਪੰਜਾ ਨੰਬਰ ਲਿਜਾ ਕੇ ਕੁੱਟਿਆ, ਚੰਗਾ ਰੀਝ ਨਾਲ ਕੁੱਟਿਆ।
ਓਨਾ ਚਿਰ ਕੁੱਟਦਾ ਜਿੱਦਾਂ ਬੇਹੋਸ਼ ਨਹੀਂ ਹੋ ਗਿਆ। ਚਲੋ ਬਣਦਾ ਸੀ ਜੋ ਕੁਝ ਉਹਨੇ ਗੀਤ ਕਰਤੂਤ ਕੋਲੀ ਸੀ। ਐਸਐਸਪੀ ਆ ਜਾਂਦਾ, ਉਹਦੇ ਹਨੇਰਾ ਜਿਹਾ ਹੁੰਦਾ ਤੇ ਸਾਡੇ ਆ ਜਥੇਬੰਦੀਆਂ ਵਾਲੇ ਭਈਆ ਇੱਥੇ ਲਾਇਆ ਵਾ ਐਸਐਸਪੀ, ਭਈਏ ਨੂੰ ਕੀ ਪਤਾ ਕੰਮ ਕਿਵੇਂ ਕਰਨਾ, ਚੁੱਪ ਕਰ ਰਿਹਾ, ਸੁਣਦਾ ਰਿਹਾ। ਉਹ ਕਹਿੰਦਾ ਜੀ ਮੈਂ ਬੰਦਾ ਛੱਡਣ ਲੱਗਾ, ਮੈਂ ਐਸਐਸਪੀ ਹਾਂ, ਬਾਹਰ ਜਾ ਕੇ ਤੂੰ ਜੋ ਕਰਨਾ ਕਰ, ਪਰਚਾ ਨਹੀਂ ਮੈਂ ਦੇਊਂਗਾ। ਬੰਦਾ ਛੱਡਦਾ ਬਾਹਰ ਉਹਨਾਂ ਨੇ, ਫੜ ਲਓ। ਕਿਸੇ ਦੀ ਹਿੰਮਤ ਨਹੀਂ ਵੀ ਇਹਨੂੰ ਚਪੇੜ ਮਾਰ ਦੇ। ਇੰਨੇ ਕੁ ਬਹਾਦਰ ਨੇ ਇਹ ਲੋਕ। ਉਦੋਂ ਤੁਸੀਂ ਪੁਲਿਸ ਆਪ ਆਪ ਜੇ ਬੁਲਾਈ ਸੀ ਅੰਦਰ, ਕਿਉਂ ਬੁਲਾਈ ਸੀ ਉਦੋਂ ਵੀ? ਉਦੋਂ ਤੁਸੀਂ ਕਹਿੰਦੇ ਵੀ ਤਫਤੀਸ਼ ਅਸੀਂ ਕਰਨੀ, ਤੁਹਾਨੂੰ ਬਾਹਰ ਬੰਦਾ ਦਿਆਂਗੇ ਅਸੀਂ, ਕਿਉਂ ਬੁਲਾਈ ਸੀ ਪੁਲਿਸ ਅੰਦਰ ਉੱਥੇ ਤੁਸੀਂ ਆਪਣੀ? ਇਸ ਕਰਕੇ ਪੁਲਿਸ ਦਾ ਵਤੀਰਾ ਪਹਿਲੀ ਵਾਰੀ ਕੰਪਲੈਕਸ ਨਹੀਂ ਹੋਇਆ। ਪੁਲਿਸ ਜਿਹੜੀ ਅਕਸਰ ਆਉਂਦੀ ਜਾਂਦੀ ਰਹਿੰਦੀ ਆ। ਅੱਜ ਵੀ ਮੇਰੇ ਖਿਆਲ ਕਰੀਬ ਘੱਟੋ ਘੱਟ ਪੰਜਾਹ ਦੇ ਕਰੀਬ ਮੁਲਾਜ਼ਮ ਜਿਹੜੇ ਉਹ ਚੌਵੀ ਘੰਟੇ ਉੱਥੇ ਅੰਦਰ ਜਿਹੜੇ ਉਹ ਸਿਵਲ ਯੂਨੀਫਾਰਮ 'ਚ ਹੁੰਦੇ। ਟਾਈ ਅਪ ਉਹਨਾਂ ਦਾ ਐਸਜੀਪੀਸੀ ਨਾਲ, ਉਹਨਾਂ ਨੂੰ ਮਿਲਦੇ ਵੀ, ਗਿਲਦੇ ਵੀ, ਪਤਾ ਵੀ ਕਰਦੇ ਪਏ ਬੰਦਾ ਕੌਣ ਹੈ, ਕਹਿੰਦੇ ਉਹਨਾਂ ਦੇ ਬੰਦਿਆਂ ਤੇ ਵੀ ਨਿਗਾਹ ਰੱਖਦੇ ਨੇ ਉਹ ਜਿਹੜੇ ਟਾਸਕ ਫੋਰਸ ਵਾਲੇ ਨੇ। ਇਸ ਕਰਕੇ ਕੋਈ ਨਵੀਂ ਘਟਨਾ ਨਹੀਂ ਵਾਪਰੀ, ਸਿਰਫ ਰੌਲਾ ਇਸ ਕਰਕੇ ਪੈ ਗਿਆ ਵੀ ਤਰਨਤਾਰਨ ਦੀ ਪੁਲਿਸ ਜੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਕਿਹਨੂੰ ਜਾ ਕੇ ਮਿਲਣਾ ਤੇ ਕੀ ਕਰਨਾ, ਕੀ ਨਹੀਂ ਕੀ ਨਹੀਂ। ਉਹਨਾਂ ਆਖਿਆ ਫੜ ਲੈਂਦੇ ਪੁਲਿਸ ਵਾਲੇ ਹੈਗੇ ਅੰਦਰੋਂ ਲੈ ਕੇ ਫੜ ਕੇ ਸਾਨੂੰ ਕਿਹੜਾ ਰੁਕੂਗਾ। ਤੇ ਜਦੋਂ ਏਦਾਂ ਦੀ ਘਟਨਾ ਉਹਦੇ ਫਿਰ ਰੌਲਾ ਤੇ ਪੈ ਗਿਆ ਪੈ ਗਿਆ ਤਾਂ ਤੁਹਾਨੂੰ ਮੈਂ ਦਿਲਮੇਘ ਸਿੰਘ ਦੀ ਕਹਾਣੀ ਸੁਣਾਤੀ ਹੈ। ਉਹਦਾ ਪੀਏ ਫੜ ਕੇ ਟੋੜੇ ਦੇ ਫੜ ਕੇ ਅੰਦਰ ਦੇ ਦਿੱਤਾ ਸੀ ਉਹਨਾਂ।